ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ।
ਜਿਹੜੇ ਸਲਾਪੁਰ ਹੈਗੇ ਜੀ, ਇੱਕ ਸਾਈਡ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ ਜੀ, ਇੱਧਰ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ ਜੀ, ਵਿਚਾਲੇ ਜੀ ਜਾਣੀ ਪਿੰਡ ਆ ਜਾਂਦਾ ਆਪਣਾ।
ਓਕੇ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7087820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ 3 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਦੇਤਾ?
ਇਹਨੇ ਬੱਚੀ ਹੈ ਜੀ ਮੇਰਾ ਖਿਆਲ ਇਹਦੇ ਮਗਰ। ਹਾਂਜੀ, ਬੱਚੀ ਹੈ ਇਹਦੇ ਮਗਰ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ
ਠੀਕ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਦਾ?
ਬਾਈ, ਦੁੱਧ ਚਵਾ ਦੂਗੀ ਇਹ 16-17 ਲੀਟਰ ਜੇ ਸੇਵਾ ਹੋਵੇ ਬੰਦੇ ਦੀ।
ਠੀਕ ਆ।
ਜਾਣੀ ਆਪਣੀ ਉਮੀਦ 16-17 ਲੀਟਰ ਦੀ ਲੈਣੀ ਬੰਦੇ ਨੇ ਬਾਈ ਆਪਦੀ ਸੇਵਾ ਸੰਭਾਲ ਦੇਖ ਕੇ ਡੰਗਰਾ ਹਨਾ, ਜਿਹੜੀ ਆਪਾਂ ਨੂੰ ਉਮੀਦ ਆ ਜਾਣੀ ਦੁੱਧ ਦਾ ਸੇਵਾ ਸੰਭਾਲ ਦਾ ਮੂਹਰੇ ਬੰਦੇ ਦੀ ਜਿਹੀ ਸਮਾਈ ਆ।
ਸਹੀ ਆ ਬਾਈ। ਹਾਂ, ਥਣ ਲੇਵਾ ਬੜਾ ਚੰਗਾ ਹੈ।
ਲੇਕਿਨ ਬੈੜ ਲੇਵੇ ਵਾਲੀ ਬੈੜ ਆ ਜੀ, ਦੁੱਧ ਵਾਲੀ ਬੈੜ ਹੈਗੀ, ਪੂਰੀਆਂ ਬਰੀਕੀਆਂ 'ਚ ਪਿਓਰ ਜਰਸੀ ਹੈ ਜੀ।
ਸਹੀ ਗੱਲ ਆ ਬਾਈ।
ਇਹ ਗੱਲ ਨਹੀਂ ਵੀ ਕੋਈ ਬੰਦਾ ਕ੍ਰਾਸ ਕਰ ਜੂ ਕਿਸੇ ਗੱਲੋਂ।
ਸਹੀ ਗੱਲ ਆ ਬਾਈ।
ਹਾਂਜੀ, ਪਿਓਰ ਜਰਸੀ, ਸੀਲ ਠੰਡੀ, ਐ ਤੁਹਾਨੂੰ ਪਾਸੇ ਕਰਨੀ ਪਊਗੀ।
ਠੰਡੀ ਠੰਡੀ ਲੈ ਬਾਈ, ਜਿਵੇਂ ਮਰਜੀ। ਸਹੀ ਗੱਲ ਆ, ਪਾਸੇ ਕਰਨੀ ਪੈਂਦੀ ਆ।
ਦੇਖੋ ਜੀ, ਬਸ ਪਤਾ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਕਰਮ ਵਾਲੀ ਫੁੱਲ ਆ। ਲੈ ਧੱਕ ਕੇ ਪਰੇ ਕਰਨੀ ਪੈਂਦੀ ਆ ਕਿ ਨਹੀਂ?
ਦੇਖੋ ਜੀ, ਮੈਂ ਕਿਹਾ ਮਤਲਬ ਹੀ ਨਹੀਂ ਉਹ ਤਾਂ ਗੱਲ ਦਾ ਕੋਈ। ਦੇਖੋ ਜੀ, ਸਫਾਈ ਦੇਖੋ ਜੀ, ਦੇਖੋ ਜੀ ਕਿੰਨੀ ਸਫਾਈ ਹੈ।
ਸਫਾਈ ਦੇਖੋ ਲੇਵੇ ਦੀ, ਕਿਆ ਬਾਤ ਆ।
ਚੋਣ ਚਾਣ ਬਹੁਤ ਮੋਟਾ ਜੀ, ਪੋਲਾ ਪੋਲੀ ਚਵਾਈ।
ਕੱਲਾ ਕੱਲਾ ਥਣ। ਓਕੇ, ਖੋਲ ਦੇ ਬਾਈ, ਤੋਰ ਦੇ।
ਹਾਂਜੀ, ਪਿਓਰ ਰੀਜਨਲ ਦੂਜਾ ਸੂਆ ਜੀ।
ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਆ ਜਾ ਆ ਜਾ
ਫੇਸ ਦੀ ਬਿਊਟੀ ਕਮਾਲ ਆ, ਚਮਕ ਚਮਕ ਚੰਗੀ ਆ, ਬਰੀਡ ਚੰਗੀ ਆ।
ਹੌਲੀ ਪੁੱਤ।
ਜਰਸੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਈ। ਤੇ ਬਾਕੀ ਰੇਟ ਤਾਂ ਬਾਈ ਦੇ ਤੁਹਾਨੂੰ ਪਤਾ ਹੀ ਆ ਬਈ, ਜਾਇਜ਼ ਹੀ ਹੁੰਦੇ ਆ। ਕੀ ਮੁੱਲ ਆ ਬਈ ਜਾਇਜ਼ ਲੈਣ ਦੇਣ ਵਾਲੇ ਦੱਸ ਦਿਓ।
ਹਾਂਜੀ ਬਈ ਦੇ ਦੇ 57,000 ਦੀ।
57,000 ਦੀ।
ਹਾਂਜੀ, ਤਾਂ ਮਾਨਤਾਨ ਬਈ ਮਾੜਾ ਮੋਟਾ ਛੋੜ ਛੱਪੇ ਵਾਲਾ ਹੋ ਜਾਊਗਾ, ਸੌਦੇ ਬਾਈ ਵਾਲਾ ਬਾਹਲਾ ਲੰਮਾ ਚੌੜੀ ਨਹੀਂ ਗੱਲ ਕੋਈ।
ਮਾੜਾ ਮੋਟਾ ਹੋ ਜੂ ਮਾਨਤਾਨ। ਓਕੇ ਬਈ।
ਜਾਣੀ ਇਹ ਚੀਜ਼ ਆਈ ਇੱਕ, ਮੰਨ ਲਾ ਇਹ ਗੱਲ ਨਹੀਂ ਕੱਲ ਨੂੰ ਦਿੱਕਤ ਠੰਡੀ ਦਾ ਤਾਂ ਅੰਤ ਹੀ ਨਹੀਂ ਬੈਠਦਾ, ਤੇ ਚੋਣ ਚਾਣ ਖਾਣ ਪੀਣ ਇੱਕ ਨੰਬਰ ਸਭ ਕੁਛ।
ਠੀਕ ਆ।
ਜੇਰ ਜੱਪੇ ਦੀ ਬਿਲਕੁਲ ਸਾਫ਼ ਹੋਊ, ਆਪਣੀ ਗਾਰੰਟੀ ਹੋਊਗੀ।
ਓਕੇ, ਠੀਕ ਆ ਬਈ।
ਠੀਕ ਹੈ ਜੀ। ਹਾਂ, ਜੇਰ ਦੀ ਭਾਰ ਦੀ ਅਗਲੇ ਦੀ ਘਰ ਦੀ ਗਾਰੰਟੀ ਹੋਊ, ਆਪਣੇ ਕੋਈ ਵੀ ਡੰਗਰ ਹੋਵੇਗਾ ਕੋਈ ਦਿੱਕਤ ਨਹੀਂ।
ਠੀਕ ਆ।
ਹਾਂਜੀ
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਈ, ਮਾਰ ਕੇ ਦਿਖਾ।
ਹਾਂਜੀ,
ਠੰਡੀ ਬਹੁਤ ਆ ਨਾ ਬਈ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਹਲੀ ਠੰਡੀ ਬਾਈ, ਤੇ ਚੋਣ ਚਾਣ ਦਾ ਸਭ ਕੁਛ ਇੱਕ ਨੰਬਰ ਹੈ ਜੀ, ਕੋਈ ਵੀ ਗੱਲ ਨਹੀਂ ਵੀ ਮੰਨ ਲਾ ਕੱਲ ਨੂੰ ਦਿੱਕਤ ਆਊ ਕਿਸੇ ਗੱਲੋਂ।
ਠੀਕ ਆ ਬਾਈ।
ਚਵਾਈ ਚਵੂਈ ਇੱਕ ਨੰਬਰ, ਪੋਲੀ ਚਵਾਈ ਮੋ।
ਓਕੇ।
ਬਾਕੀ ਥਣ ਬਹੁਤ ਚੰਗਾ ਲੱਗਿਆ ਕਿ ਨਹੀਂ?
ਕਰੀ ਬੱਚੀ ਇਧਰ। ਹਾਂਜੀ।
ਥਣ ਬਹੁਤ ਚੰਗਾ ਲੱਗਿਆ, ਲੈ ਨੇੜ ਤੋਂ ਚੈੱਕ ਕਰਵਾਉਂਦੇ।
ਦੇਖੋ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ।
ਨਾੜਾਂ ਨੂੜਾਂ ਦੇਖੋ ਜੀ, ਬਾਹਲੀ ਬਰੀਕੀ ਚ ਵਹਿੜ ਹੈ ਜੀ।
ਸਹੀ ਗੱਲ ਹੈ।
ਹਾਂਜੀ। ਬਾਕੀ ਚੋਣ ਦੇਖੋ ਜੀ ਲੱਗੀ।
ਚਵਾਈ ਦੇਖੋ ਤੁਹਾਡੇ ਸਾਹਮਣੇ ਆ ਜਾਣੀ। ਚੋਣ ਬੜਾ ਚੰਗਾ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਮੈਂ ਕਿਹਾ ਬੜਾ ਸੋਹਣਾ ਚੋਣ ਲੱਗਿਆ ਜੀ ਬੈੜ ਨੂੰ। ਆਹ ਮਗਰਲੇ ਥਣਾਂ ਹੀ ਚੈੱਕ ਕਰੋ ਜੀ।
ਕਿਆ ਬਾਤ ਹੈ ਯਾਰ, ਨਿਬੜਦੀ ਆ ਚਵਾਈ ਤੱਕ ਨਹੀਂ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ।
ਹਾਂਜੀ। ਵੈੜ ਦੁੱਧ ਵੀ ਚਵਾਊਗੀ ਜੀ ਚੰਗਾ, ਜੇ ਮਤਲਬ ਚੰਗੀ ਸੇਵਾ ਸੰਭਾਲ ਹੋਵੇਗਾ ਬੰਦੇ ਦੀ।
ਠੀਕ ਹੈ ਬਾਈ।
ਦੁੱਧ ਇਹਨੇ ਮੰਨ ਕੇ 16 17 ਕਿਲੋ 15 ਤੋਂ ਬਾਹਰ ਬਾਹਰ ਚਵਾਊਗੀ।
ਸਹੀ ਗੱਲ ਆ।
ਮੰਨ ਕੇ ਵੀ ਇਹਦੇ ਕੋਲ ਐ ਮੰਨ ਲਓ ਵੀ ਮੇਰੇ ਹਿਸਾਬ ਨਾਲ 12 13 ਲੀਟਰ ਤਾਂ ਬੌਲੀ ਹੋਊ ਜੀ ਹੁਣ।
ਓਕੇ, ਬਾਕੀ ਮੁੱਲ ਵੀ ਜਾਇਜ਼ ਆ ਯਾਰ।
ਹਾਂਜੀ ਹਾਂਜੀ ਹਾਂਜੀ।
ਹਾਂ, ਅੱਗੇ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਬਈ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹ ਕੱਲ ਸਵੇਰ ਦੀ ਸੂਈ ਬਈ।
ਬੱਚਾ ਕੀ ਦਿੱਤਾ ਨੇ?
ਬੱਚੀ ਦਿੱਤੀ ਯਾਰ, ਸ਼ਹਿਰ ਬਹੁਤ ਚੰਗੀ ਬੱਚੀ ਹੈ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰਵਾ ਨੇ।
ਹਾਂਜੀ। ਬੱਚੀ ਦੇਖੋ ਜੀ ਪਹਿਲਾਂ ਕਿੱਡੀ ਚੰਗੀ ਹੈ। ਨਾੜੂਆ ਨਾਲ ਆ ਜੀ ਬੱਚੀ ਦੇ।
ਕਿਆ ਬਾਤ, ਸਹੀ ਆ। ਬਹੁਤ ਚੰਗਾ ਬੱਚਾ ਦਿੱਤਾ ਹਨਾ।
ਜੇਰ ਜੱਪੇ ਦੀ ਬਿਲਕੁਲ ਸਾਫ਼ ਬੱਚੀ, ਓਰੀਜਨਲ ਦੂਜਾ ਸੂਆ ਜੀ।
ਕੱਦ ਬਹੁਤ ਹੈ ਰਵੈੜ ਦਾ ਹਨਾ।
ਵਹੀ ਬੈੜ ਦਾ ਕੱਦ ਕੁੱਦ ਬਹੁਤ ਆ ਜੀ, ਕ੍ਰਾਸ ਬਰੀਡ ਚ ਮਿਕਸ ਬਰੀਡ ਚ ਆ ਗਈ ਇਹ। ਹਾਂਜੀ। ਬਾਕੀ ਠੰਡੀ ਸੀਲ ਬਾਈ ਜੀ, ਇਹ ਵੀ ਮਤਲਬ ਜਰਸੀ ਵਾਂਗੂ, ਮਤਲਬ ਬਹੁਤ ਜ਼ਿਆਦਾ ਠੰਡੀ ਵੈੜ ਹੈ ਜੀ।
ਸਹੀ ਆ ਬਾਈ। ਠੀਕ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਆਰਡਰ ਫਿਟਿੰਗ ਵਾਲਾ।
ਪੂਰੀ ਆਰਡਰ ਦਾ ਫੀਟਿੰਗ ਵਾਲਾ। ਹਾਂਜੀ।
ਲੈ ਕਿਆ ਬਾਤ ਆ ਬਾਈ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਦੇਖੋ ਜੀ, ਐਂ ਵਜੋ ਥੱਲੇ, ਬਾਹਲੀ ਜ਼ਿਆਦਾ ਠੰਡੀ ਹੈ ਜੀ। ਬਾਕੀ ਕੱਦ ਵੇਖੋ ਜੀ ਤੁਸੀਂ, ਕੱਦ ਦਾ ਐਸਟੀਮੇਟ ਕਰੋ ਕਿੰਨਾ ਕੱਦ ਆ ਬੱਚੀ ਦਾ,
ਲੈ ਫੁੱਲ ਕੱਦ ਆ ਕਿ ਨਹੀਂ, ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ ਆ ਬਾਈ।
ਕਿਉਂਕਿ ਕੱਦ ਵਾਲੀ ਬਹੁਤ ਜ਼ਿਆਦਾ ਚੰਗੀ ਵੈੜ ਹੈ ਜੀ। ਜਿਹੜੀ ਸੁਭਾਅ ਦੀ ਬਹੁਤ ਜ਼ਿਆਦਾ ਠੰਡੀ ਹੈ ਜੀ ਵੈੜ। ਹਾਂਜੀ
ਤੇ ਥਣ ਵੀ ਬੜਾ ਕਮਾਲ ਦਾ ਲੱਗਿਆ ਬਾਈ।
ਹਾਂਜੀ ਹਾਂਜੀ।
ਖੋਲ ਦੇ ਬਾਈ ਤੋੜ।
ਪੂਰੀ ਵੱਡੀ ਵੈੜ ਹੈ ਜੀ, ਐ ਬੰਦਾ ਛੋਟੀ ਨਾ ਮੰਨੇ।
ਸਹੀ ਆ ਬਾਈ।
ਹਾਂਜੀ
ਨਗ ਵੀ ਦੋ ਦੋ ਮਿਲਨੇ ਆ, ਕਿਉਂ ਵੱਛੀ ਆ, ਵੱਛੀ ਨੇ ਬਈ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ। ਤਾਂ ਪਤਾ ਚਲੋ।
ਫੇਸ ਦੀ ਬਿਊਟੀ ਦੇਖੋ ਕਰਮ ਵਾਲੀ ਦੀ, ਫੇਸ ਦੀ ਬਿਊਟੀ ਵੀ ਇੱਕ ਨੰਬਰ ਆ। ਬਾਕੀ ਬਈ ਫੈਟ ਬਹੁਤ ਚੰਗੀ ਹੋਊ ਇਹਦੀ ਹਨਾ।
ਹਾਂ ਬਾਈ, ਕ੍ਰਾਸ ਚ ਆ ਗਈ ਕਾ, ਕ੍ਰਾਸ ਚ ਆ ਗਈ।
ਥੋੜੀ ਕ੍ਰਾਸ ਅੰਗ ਚ ਆ ਗਈ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਹਾਂ
ਕਿਆ ਬਾਤ ਆ ਬਾਈ। ਇਹਦਾ ਕੀ ਮੁੱਲ ਹੈ ਜਾਇਜ਼?
ਬਾਈ, ਇਹਦੇ ਦਾਂਗੇ 63,000 ਰੁਪਏ ਦੀ।
63,000 ਦੀ।
ਹਾਂ, ਮਾਨਤਾਨ ਬਾਈ ਛੋੜ ਛੱਪੇ ਵਾਲਾ, ਜਿਹੜੀ ਪੂਰੀ ਠੰਡੀ ਵੈੜ ਹੈ ਜੀ, ਪੂਰੇ ਕੱਦ ਵਾਲੀ ਹੈ।
ਮਾਨਤਾਨ ਹੋ ਜੂ? ਓਕੇ ਬਾਈ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਬਾਈ ਨੇ ਮੁੱਲ ਰੱਖਿਆ 63,000 ਰੁਪਏ, ਮਾਨਤਾਨ ਹੋ ਜਾਊਗਾ। ਥਣ ਨੇੜ ਤੋਂ ਚੈੱਕ ਕਰਵਾਉਣੇ, ਬਹੁਤ ਚੰਗਾ ਥਣ ਲੱਗਿਆ ਬਾਈ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਰਖਾ।
ਹਾਂਜੀ। ਧਰਮ ਖੜ ਜਾ, ਖੜ ਜਾ ਬਾਈ,
ਠੰਡੀ ਬਹੁਤ ਆ ਹਨਾ ਬਾਈ।
ਠੰਡੀ ਤਾਂ ਬਾਹਲੀ ਹੈ ਬਾਈ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ
ਬਾਹਲੀ ਠੰਡੇ ਸੁਭਾਅ ਦੀ ਵੈੜ ਹੈ ਜੀ। ਮਤਲਬ ਨਹੀਂ ਪੈਰ ਚ ਚੱਕ ਲੈ ਇੱਕ ਵਾਰੀ ਵੀ, ਗਰੰਟੀ ਹੋਈ ਗੱਲ ਨਹੀਂ, ਬਹੁਤ ਜ਼ਿਆਦਾ ਠੰਡੀ ਵੈੜ।
ਨਹੀਂ। ਬਾਕੀ ਫੈਂਟ ਫੁੱਲ ਹੋਊ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਬੱਚੀ ਬੱਚਾ ਬਹੁਤ ਚੰਗਾ ਦਿੱਤਾ ਜੀ ਇਹਨੇ, ਪਾਲਣ ਯੋਗ ਹੈ ਜੀ ਚੀਜ਼।
ਸਹੀ ਆ।
ਉਹ ਪਿਓਰ ਐਰ ਸ਼ਹਿਰ ਹੈ ਜੀ, ਇਹਨੂੰ ਮਤਲਬ ਪਿਓਰ ਚ ਹੁੰਦੀ, ਉਹ ਕਹਿਣ ਦੀ ਗੱਲ ਨਹੀਂ ਗੱਲੀ।
ਹਾਂ, ਦੋ ਨਗ ਮੈਂ। ਠੀਕ ਆ।
ਹਾਂਜੀ ਹਾਂਜੀ।
ਥਣ ਦੇਖ ਕਿ ਨਹੀਂ ਬਈ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਚੋ ਲਿਓ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂ ਦੇਖੋ ਜੀ,
ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ ਜੀ?
ਹਾਂਜੀ ਹਾਂਜੀ, ਕੱਦ ਵਾਲੀ ਹੈਗਾ ਜੀ ਬੈੜ ਨੂੰ, ਛੋਟੀ ਬੈੜ ਨਹੀਂ ਕੋਈ, ਕੱਦ ਕਾਠ ਵਾਲੀ ਬੈੜ ਜੀ।
ਪੂਰੀ ਪਲੀ ਵੀ ਆ, ਕੱਦ ਵਾਲੀ ਆ।
ਦੇਖੋ ਜੀ ਚੋਣ
ਲੈ ਚਵਾਈ ਬੜੀ ਚੰਗੀ ਆ ਨਾ ਬਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨਹੀਂ ਕੁਛ ਨਹੀਂ, ਇੱਕ ਨੰਬਰ ਚਵਾਈ ਆ।
ਬੜਾ ਸੋਹਣਾ ਚੋਣ ਲੱਗਿਆ ਜੀ। ਐਂ ਖੜਾ ਰਹਿਣਾ ਜੀ, ਮਤਲਬ ਉਹ ਗੱਲ ਨਹੀਂ ਕੋਈ ਪੈਰ ਚੱਕ ਲੂ, ਬਹੁਤ ਜ਼ਿਆਦਾ ਠੰਡੀ ਬੈੜ।
ਸਹੀ ਆ।
ਦੇਖੋ ਜੀ ਮਗਰਲੇ ਥਣੇ ਚਵਾਈ।
ਕਿਆ ਬਾਤ ਆ ਬਈ, ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ, ਇੱਕ ਨੰਬਰ ਚੋਣ ਆ ਕਰਮ ਵਾਲੀ ਦਾ, ਇੱਕ ਨੰਬਰ। ਕਿਆ ਬਾਤ। ਬਾਕੀ ਮੁੱਲ ਵੀ ਯਾਰ ਜਾਇਜ਼ ਆ, ਮੁੱਲ ਨਹੀਂ ਮਿਲਣੇ ਕਿ ਨਹੀਂ ਬਈ, ਵੱਡੇ ਕੱਦ ਚ ਆ।
ਹਾਂਜੀ, ਬੈੜ ਐਡੀ ਬੈੜ ਦਾ ਮੁੱਲ ਨਹੀਂ ਕਰਦਾ 75,000 ਤੋਂ ਘੱਟ ਨਹੀਂ ਮੰਨਦਾ ਜੀ ਅਗਲਾ। ਦੇਖੋ ਜੀ ਸਫਾਈ ਦੇਖੋ ਜੀ, ਨੇੜੋਂ ਦਿਖਾਓ ਤਾਂ ਸਫਾਈ ਦੇਖੋ ਜੀ, ਬੜਾ ਸਾਫ ਫੀਟਿੰਗ ਵਾਲਾ ਟੁੱਟਵਾਂ ਜਿਹਾ ਨਹੀਂ ਜਣੀ, ਫੀਟਿੰਗ ਵਾਲਾ ਟਰ।
ਸਹੀ ਗੱਲ ਆ। ਸਹੀ ਗੱਲ। ਸਹੀ ਗੱਲ। ਅੱਗੇ ਆ ਗਈ 3 ਨੰਬਰ ਜੀ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂਈ ਬਾਈ।
ਕਦੋਂ ਸੂਈ ਹੈ ਬਈ ਇਹ?
ਇਹ 3 ਦਿਨ ਦੀ ਸੂਈ ਹੈ ਜੀ, ਤੀਜਾ ਦਿਨ ਅੱਜ ਸੂਈ।
ਬੱਚਾ ਕੀ ਦੇਤਾ ਨੇ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ,
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਚ?
ਐਸਟੀਮੇਟ ਬਾਈ ਦੁੱਧ ਨੂੰ ਇਹ ਵੀ ਖਰੀ ਆ ਬੈੜ, ਦੁੱਧ ਇਹਨੇ ਮੰਨ ਕੇ 16-17 ਕਿਲੋ ਖੁੱਲਾ ਚਵਾ ਦੂ ਜੀ ਬੈੜ, ਜਾਣੀ 17 18 ਵੀ ਚਵਾ ਸਕਦੇ, 18 ਵੀ ਖਰੀ ਹੈ ਜੀ ਬੈੜ ਦੁੱਧ ਨੂੰ।
ਠੀਕ ਆ। ਠੀਕ ਆ।
ਹਾਂਜੀ, ਕੋ ਬਰੀਕ ਅੰਗ ਕਿ ਬਰੀਕੀਆਂ ਚ ਬੈੜ, ਕੱਦ ਕੁੱਦ ਵਾਲੀ ਪੂਰੀ ਹੈ।
ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ ਕਰਮ ਵਾਲੀ।
ਹਾਂਜੀ ਹਾਂਜੀ, ਬਹੁਤ ਚੰਗੀ ਬੈੜ।
ਖੋਲ ਦੇ ਬਾਈ, ਤੋਰ ਦੇ। ਕੱਦ ਇਹਦਾ ਵੀ ਚੰਗਾ, ਲੈ ਦੋਨੇ ਬਰਾਬਰ ਖੜੀਆਂ, ਸੇਮ ਜਿਹਾ ਕੱਦ ਆ ਬਾਈ, ਬਰੀਡ ਚੰਗੀ ਆ, ਥਣ ਚੰਗਾ, ਸੂਈ ਸਵਾਈ ਆ ਬਾਈ, ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ।
ਚਲ ਆਏ ਪੁੱਤ ਆ ਜਾਓ
ਬਾਕੀ ਫੇਸ ਦੀ ਬਿਊਟੀ ਚੈੱਕ ਕਰ ਲਓ, ਇੱਕ ਨੰਬਰ ਆ। ਲੈ ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਇਹਦਾ ਮੁੱਲ ਬਾਈ ਜਾਇਜ਼
ਬਾਈ। ਇਹ ਬਿਲਕੁਲ ਹਾਂ ਨਾ ਜਾਇਜ਼ 58.5 ਹਜ਼ਾਰ ਰੁਪਏ ਦੇ ਦਾਂਗੇ ਬਾਈ ਇਹ।
58,500 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮੁੱਲ ਆ ਜਿਹੜਾ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਹਾਂ, ਮੁੱਲ ਬਾਈ ਕਰਾਉਣ ਨੂੰ ਭਾਵੇਂ ਕੋਈ 65 70 ਜਿੰਨਾ ਮਰਜ਼ੀ ਕਰਾ ਲਓ। ਬੈੜ ਇਹ ਵੀ ਉਹਦੇ ਵਾਂਗੂ ਕੱਦ ਵਾਲੀ ਹੈ ਜੀ, ਪੂਰੀ ਡਬਲ ਬੈੜ, ਪੂਰੀ ਠੰਡੀ ਸੀਲ।
ਸਹੀ ਆ ਬਾਈ। ਠੀਕ ਆ।
ਹਾਂਜੀ, ਠੰਡੀ ਸੀਲ ਤਾਂ ਵੀ ਬਹੁਤ ਜ਼ਿਆਦਾ ਹੈ।
ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਤੇ ਬਾਕੀ ਕੋਈ ਚੱਕਰ ਨਹੀਂ।
ਹਾਂਜੀ, ਚੱਕ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ ਲਓ ਜੀ, ਮੈਂ ਕਿਹਾ ਮਤਲਬ ਹੀ ਨਹੀਂ ਕਿਸੇ ਗੱਲ ਦਾ। ਲਓ ਜੀ।
ਧਾਰਾਂ ਜਿਹੜੀਆਂ ਬਾਈ ਮਾਰ ਕੇ ਦਿਖਾ ਦਿੰਦਾ ਗਾ।
ਹਾਂਜੀ
ਸਫਾਈ ਇੱਕ ਵਾਰੀ ਲੇਵੇ ਦੀ ਦੁਬਾਰੇ ਚੈੱਕ ਕਰ ਲਓ, ਇੱਕ ਨੰਬਰ ਸਫਾਈ ਹੈ।
ਹਾਂਜੀ, ਬਾਹਲੀ ਸਾਫ ਸੁਥਰੀ ਬੈੜ ਹੈ ਜੀ। ਹਾਂਜੀ,
ਠੰਡੀ ਬਹੁਤ ਆ ਨਾ ਬਾਈ।
ਬਹੁਤ ਠੰਡੀ ਬਾਈ, ਠੰਡੀਆਂ ਤਾਂ ਬੈੜਾਂ ਅਜੇ ਚਾਰ ਆ, ਚਾਰ ਹੀ ਬਰਫ ਵਰਗੀਆਂ ਠੰਡੀਆਂ ਬੈੜਾਂ ਜੀ।
ਠੀਕ ਹੈ ਬਾਈ।
ਕਰੀ ਬੱਚਾ ਇੱਧਰ ਨੇੜੋਂ ਦਿਖਾਓ ਜੀ, ਪਸਮਾ ਕਰਿਆ ਬੈੜ ਨੇ ਹੁਣ, ਨੇੜੋਂ ਦਿਖਾਓ ਜੀ।
ਲੈ ਥਾਣ ਦਿਖਾਉਂਦੇ ਆ ਨੇੜ ਤੋਂ, ਨਾੜਾਂ ਚੈੱਕ ਕਰੋ ਪਹਿਲਾਂ ਲੇਵੇ ਤੇ, ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਕਿ ਨਹੀਂ ਬਾਈ?
ਹਾਂਜੀ,
ਤੇ ਬਾਕੀ ਚਵਾਈ ਚੈੱਕ ਕਰ ਲਿਓ।
ਚੋਣ ਚਾਣ ਤਾਂ ਬੜਾ ਚੰਗਾ ਲੱਗਿਆ ਬੈੜ ਨੂੰ। ਦੇਖੋ ਜੀ,
ਲੈ ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਬੜਾ ਸੋਹਣਾ ਚੋਣ ਹੈ ਜੀ, ਮੋਟਾ ਮੋਟਾ।
ਕਿਆ ਬਾਤ ਆ ਬਾਈ।
ਪੂਰੀ ਗੰਨੇ ਵਰਗੀ ਧਾਰ ਹੈ ਕਿ ਨਹੀਂ?
ਹਾਂਜੀ ਹਾਂਜੀ, ਬੜਾ ਸੋਹਣਾ ਚੋਣੀ।
ਲੈ ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ ਕਿ ਨਹੀਂ ਜੀ?
ਥਣ ਲੇਵਾ ਬੜਾ ਸਾਫ ਹੈ ਜੀ ਬੈੜ ਦੀ, ਚਵਾਈ ਚੂਈ ਇੱਕ ਨੰਬਰ।
ਸਹੀ ਹੈ।
ਕੱਦ ਵਾਲੀ ਹੈ ਪੂਰੀ ਬੈੜ ਜੀ।
ਸਹੀ ਹੈ।
ਬਾਕੀ ਜਿਹੜਾ ਆਪਣਾ ਮੁੱਲ ਆ ਬਾਈ ਆਹ 58.5 ਤੇ ਜਾਣੀ ਆਪਣਾ ਊਂ ਘਾਟੇ ਵਾਧੇ ਦੀ ਗੱਲ ਬਾਈ ਇਹ 'ਚ ਕੋਈ ਨਹੀਂ, ਠੀਕ ਹੈ।
ਓਕੇ, ਠੀਕ ਹੈ ਬਾਈ।
ਬੈੜ ਸਿਉਣੇ ਵਰਗੀ ਹੈਗੀ, ਇਹ ਗੱਲ ਨਹੀਂ ਕਿਸੇ ਗੱਲੋਂ ਦਿੱਕਤ ਆਊ ਬੰਦੇ ਨੂੰ।
ਸਹੀ ਹੈ ਬਾਈ।
ਹਾਂਜੀ।
ਅੱਗੇ ਬਈ ਲਾਸਟ ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ।
ਕਿੰਨੇ ਕੁ ਦਿਨ ਲਊ ਕਰਮ ਵਾਲੀ?
ਇਹ ਮੰਨ ਲਾ ਵੀ 5-6 ਦਿਨ ਲੈਂਦੀ ਹੈ ਬੈੜ।
ਓਕੇ।
ਤੇ ਸੀਲ ਠੰਡੀ ਪੂਰੀ ਸਾਫ ਸੁਥਰੀ ਵੱਛੀ ਹੈ ਜੀ।
ਕਿੰਨਾ ਕੁ ਰਿਕਾਰਡ ਬਾਈ ਦੁੱਧ ਦਾ?
ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਦੁੱਧ ਦਾ ਰਿਕਾਰਡ ਕਿੰਨਾ ਕੁ?
ਇਧਰ ਦੁੱਧ 16-17 ਲੀਟਰ ਦਿੱਤਾ ਵਾ ਜੀ ਪਹਿਲੇ ਸੂਏ ਦਾ।
ਠੀਕ ਹੈ। ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਆਹ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ।
ਹਾਂਜੀ, ਢਿੱਲਾ ਢੁੱਲਾ ਬਹੁਤ ਹੈ ਜੀ ਹਲਕਾ। ਦੇਖੋ ਖੜ ਜਾ ਪੁੱਤ, ਕੁਛ ਨਹੀਂ ਕਹਿੰਦੇ, ਬਸ ਡਰੀ ਜਾਂਦੇ ਕੈਮਰੇ ਤੋਂ ਹਲੇ ਆਈ ਆ ਹੁਣੇ ਆਈ ਆ, ਬਹੁਤ ਠੰਡੀ ਬੈੜ ਜੀ।
ਸਹੀ ਆ ਬਾਈ।
ਖੜ ਜਾ ਪੁੱਤ।
ਤੇ ਥਣ ਬੜਾ ਕਮਾਲ ਦਾ ਲੱਗਿਆ ਹਨਾ।
ਹਾਂਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਪੂਰੀ ਠੰਡੀ ਸੀਲ। ਖੜ ਜਾ ਪੁੱਤ।
ਖੋਲ ਦੇ ਬਾਈ ਤੋਰ ਤੇ। ਚਮਕ ਚੰਗੀ ਆ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਕੱਚੀ ਦਾ ਭਾਅ ਵੀ ਜਮਾਂ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ ਕੱਚੀ ਦੇ ਹਿਸਾਬ ਨਾਲ।
ਹਾਏ ਪੁੱਤ।
ਬਿਊਟੀ ਚੈੱਕ ਕਰੋ ਬਾਈ ਤੇ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਹੈਗਾ। ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਅੱਜ ਦੇ ਦਾਂਗੇ ਇਹ 55,000 ਦੀ।
ਮਾਨਤਾਨ ਹੋ ਜੂ?
ਬੈੜ ਮੰਨ ਕੇ 65 ਤੱਕ ਵਿਕਣ ਦੀ ਹੈ ਬਾਈ, ਅੱਜ ਦਿਨ ਲੈਂਦੀ ਕਰਕੇ ਆ।
ਓਕੇ ਬਾਈ, 55,000 ਰੁਪਿਆ ਮੁੱਲ ਜਮਾਂ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ।
ਹਾਏ ਪੁੱਤ।
ਬਾਕੀ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਹੋ ਜੂ। ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਕਰ। ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ ਬਾਈ, ਕਿਸੇ ਵੀਰ ਨੂੰ ਚਾਰਾਂ ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।